ਰਹਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਤਿੰਨ ਵਹਿਣਾਂ ਸੇਲ ਕਰਨੀਆਂ, ਇੱਕ ਘੋੜੀ ਤੇ ਇੱਕ ਤੁਹਾਨੂੰ ਕੱਟੀ ਦਿਖਾਉਣੀ ਆ ਜੀ। ਕੱਟੀ ਸੇਲ ਕਰਨੀ ਆ ਤਾਂ ਰੇੜਾ ਵੀ ਨਾਲ ਆ। ਤੇ ਹੋਰ ਵੀਰ ਦੱਸਦਾ ਮੁਰਗੀਆਂ ਵੀ ਹੈਗੀਆਂ ਵਾ ਤੇ ਬੱਕਰੀ ਵੀ ਹੈਗੀ ਆ। ਵੀਰ ਨੂੰ ਲਾ ਲਿਓ ਫੋਨ, ਬਾਕੀ ਦੀ ਜਾਣਕਾਰੀ ਫੋਨ ਤੇ ਵੀ ਲੈ ਲਿਓ, ਗੱਲਬਾਤ ਵੀ ਕਰਦੇ ਆ। ਆਪਾਂ ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਠਾਕ ਭਿੰਡਰ ਸਾਹਿਬ, ਵਧੀਆ, ਠੀਕ ਠਾਕ, ਸਭ ਕਿਰਪਾ ਬਾਬੇ ਨਾਨਕ ਦੀ।
ਹੋਰ ਵਾਹਵਾ ਦਿਨਾਂ ਬਾਅਦ ਹੀ ਵੀਡੀਓ ਬਣਾਈ ਆ
ਚਲੋ ਭਿੰਡਰ ਸਾਹਿਬ, ਇਦਾਂ ਦੇ ਕੀ ਕਹਿ ਸਕਦੇ ਹੁਣ, ਚਲੋ ਮਾਲਕ ਦੇ ਰੰਗ ਆ, ਕੋਈ ਗੱਲ ਨੀ, ਜੋ ਕਰਦਾ ਚੰਗਾ ਹੀ ਕਰਦਾ ਵਾ।
ਜੀ। ਠੀਕ ਆ,
ਕੁਝ ਨਾ ਕੁਝ ਘਰੇਲੂ ਪ੍ਰੋਬਲਮਾਂ ਕਰਕੇ ਆਪਾਂ ਕਿਤੇ ਨਾ ਕਿਤੇ ਵਾਂਝੇ ਰਹਿ ਜਾਂਦੇ ਆ।
ਠੀਕ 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 ਆ
ਤੇ ਚਲੋ ਕਹਿੰਦੇ ਹੁੰਦੇ ਸੌ ਦਿਨ ਚੋਰਾ ਇੱਕ ਦਿਨ ਸਾਧ ਦਾ ਆ ਹੀ ਜਾਂਦਾ ਹੁੰਦਾ ਵਾ।
ਜੀ। ਜੀ ਜੀ
ਤੇ ਉਹਦੇ ਨਾਲ ਚੰਗਾ ਵੀ ਆਪਾਂ ਚਲੋ ਥੋੜ੍ਹਾ ਖਾ ਲਈਏ, ਥੋੜ੍ਹਾ ਪਾ ਲਈਏ, ਉਹ ਚੰਗਾ ਹੁੰਦਾ ਵਾ। ਤੇ ਬਾਕੀ ਕਹਿੰਦੇ ਹੁੰਦੇ ਵੀ ਸ਼ਰੀਕਾ ਸਾਰੇ ਕੰਮ ਕਰ ਜਾਂਦਾ, ਬਾਕੀ ਸਿਰੇ ਲਾ ਕੇ ਢੁਕਦਾ ਹੁੰਦਾ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ ਜੀ।
ਤੇ ਬਾਕੀ ਚਲੋ ਮਾਲਕ ਦੇ ਰੰਗ ਆ, ਕੋਈ ਗੱਲ ਨਹੀਂ, ਜਿਹੜਾ ਕਰੂ ਖਾਊ ਕਰ ਜਰਾ ਢਿੱਡ ਤੇ।
ਜੀ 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 ਐਡਰੈਸ ਦੱਸ ਦਿਓ ਜੀ ਇੱਕ ਵਾਰ ਆਪਣਾ।
ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ ਆਪਣਾ, ਤੇ ਨਾਮ ਮੇਰਾ ਪ੍ਰਭ ਜੇ, ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ।
ਹਾਂਜੀ, ਠੀਕ ਆ,
ਤੇ ਬਾਬਾ ਨੌ ਸਿੰਘ ਮਾਤਾ ਵੀਰ ਚਾਰ ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਜੀ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਤੇ ਅੱਜ ਕਿੰਨੇ ਆ ਪਸ਼ੂ?
ਬਾਬੂ ਜੀ ਆਪਣੇ ਕੋਲ ਤਿੰਨ ਆ ਵਹਿੜਾ ਜੇ, ਤੇ ਇੱਕ ਘੋੜੀ, ਇੱਕ ਰੇੜਾ ਜੇ, ਤੇ ਇਹ ਬੱਕਰੀਆਂ ਬੱਕਰੀਆਂ ਵੀ ਹੈਗੀਆਂ ਜੇ, ਉਹ ਉਹ ਬੱਚੇ ਵੀ ਹੈਗੇ, ਤੇ ਆ ਕੱਟੀ ਜਗਨੀ ਜੀ।
ਹਾਂਜੀ, ਠੀਕ ਠੀਕ ਹੈ ਜੀ। ਤੇ ਸ਼ੁਰੂਆਤ ਆਪਾਂ ਕਰੀਏ ਇੱਧਰੋਂ ਵੈੜ ਤੋਂ ਹੀ ਹੈ।
ਹਾਂਜੀ, ਆ ਬੈਠ ਕੇ ਕਰ ਲਓ ਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਦੁੱਧ ਵਿੱਚ ਉਹਦੇ ਕੋਲ ਹੋਊਗਾ ਕੋਈ ਇਸ ਵੇਲੇ ਸਾਢੇ ਕੁ ਨੌ ਵਜੇ ਕਿਲੋ ਜਾਊਗਾ, ਸਾਢੇ ਕੁ ਨੌ ਕਿਲੋ।
ਸਾਢੇ ਨੌ ਕਿਲੋ। ਬੱਚਾ ਕੀ ਮਗਰ?
ਬੱਚਾ ਬੱਚਾ ਵੀ ਜੀ, ਪਰਲਾ ਡੱਬਾ ਬੱਚਾ ਜੀ।
ਆਹ ਡੱਬਾ ਵੱਛਾ ਜੀ।
ਹਾਂਜੀ ਹਾਂਜੀ ਜੀ।
ਠੀਕ ਆ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਆਵੇ ਲਓ ਜੀ, ਦਸ ਦਿਨ ਲਾਲੇ ਕੋਈ ਪੰਦਰਾਂ ਦਿਨ ਲਾਲੇ,
ਠੀਕ ਹੈ ਜੀ।
ਆਪਾਂ ਕਿਹੜਾ ਕਹਿਣੇ ਬੋਲੀ ਬੰਦੀ ਇਹਦੀ।
ਹਾਂਜੀ ਹਾਂਜੀ ਹਾਂਜੀ। ਤੋਰੀ ਹੈ ਜੀ,
ਲਓ ਪਿੰਡ ਸਾਹਿਬ ਲਓ।
ਤੋਰ ਕੇ ਦਿਖਾਉਣੇ ਆ ਤੁਹਾਨੂੰ। ਲੇਵਾ ਚੈੱਕ ਕਰ ਲਓ ਜੀ ਕਰਮਾਂ ਵਾਲੀ ਦਾ ਸੋਹਣਾ, ਨੌ ਕਿਲੋ ਦੁੱਧ ਐ ਟਾਈਮ ਤੇ ਦੱਸਦਾ ਵੀਰ। ਚਵਾਈ ਵੀਰ ਜੀ ਕਿੱਦਾਂ ਰੱਸੀ ਪਾ ਕਰਦੇ ਕਿੱਦਾਂ ਜੀ?
ਨਹੀਂ ਨਹੀਂ ਵੀਰ, ਕੋਈ ਲੱਸੀ ਨਹੀਂ ਮੁੱਲ, ਕੋਈ ਲੱਤ ਲੱਤ ਨਹੀਂ ਲਾਉਂਦੀਆਂ।
ਠੀਕ ਹੈ ਜੀ, ਕਰੋ ਚੈੱਕ। ਥਣ ਸੋਹਣੇ ਲੱਗੇ ਆ ਮੁੱਠੀ ਚਵਾ ਵਾਲੇ। ਮੋੜ ਲਿਆ ਵੀਰ ਜੀ।
ਹੁਣ ਨੌਂ ਕਿਲੋ ਦੁੱਧ ਵੀਰ ਜੀ?
ਨੌਂ ਕਿਲੋ ਵੀਰ, ਕੋਈ ਲੀਟਰ ਮਾਰ ਕੇ ਲੈ ਜਾ ਆਪਣੇ।
ਠੀਕ ਆ। ਤੇ ਥਣਾਂ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਥਣਾਂ ਦੇ ਵਿੱਚ ਮਾੜੇ ਧਾਰਾਂ ਘੱਟ ਹੀ ਉਰਲੇ ਖਾਂਦੀਆਂ।
ਇਹ ਕਿੱਧਰ ਲੈ ਜਾਉ?
ਕਬਹਿਣੀ ਜਾਂਦੀਆਂ ਵੀਰ, ਕਬਹਿਣੀ ਜਾਂਦੀਆਂ।
ਬਹਿਣੀ ਤੋਂ ਉਲਟੇ ਬੰਨੇ ਹਨਾ?
ਹਾਂਜੀ ਵੀਰ ਜੀ, ਉਲਟੇ ਬੰਨੇ।
ਠੀਕ ਹੈ ਜੀ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਵੀਰ ਜੀ ਜੋ ਦਿੰਦਿਆ ਰਿਹਾ ਵਾ, ਦੇ ਦਾਂਗੇ ਬੱਚੀ ਆਪਾਂ ਵੀਰ ਜੀ ਤੀਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਉਹਨੇ ਆ ਗਿਆ ਭੈਣ ਭਰਾ ਖੁੱਲਾ ਮਾਨਤਾਨ ਕਰਦਾ, ਕੋਈ ਗੱਲ ਤੂੰ ਫੋਨ ਲਾਓ ਵੀਰ ਜੀ।
ਫੋਨ ਲਾ ਲੇ ਕੋਈ ਹਨਾ? ਠੀਕ ਹੈ ਜੀ। ਤੇ ਦੂਜੇ ਨੰਬਰ ਵਾਲੀ ਜਿਹੜੀ?
ਇਹ ਦੇ ਵਿੱਚ ਬਾਰਾਂ ਕਿਲੋ, ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਹੋਊਗਾ ਇਸ ਲਈ।
ਠੀਕ ਆ। ਬੱਚਾ ਕੀ ਮਗਰ?
ਹਾਂਜੀ, ਤੇ ਦੋ ਟਾਈਮ ਚ ਹੋਵੇ। ਇਹਦੇ ਮਗਰ ਵੱਛਾ ਵੀਰ ਜੀ, ਕਾਲਾ ਵੱਛਾ ਜਾਊਗਾ।
ਆਹ ਕਾਲਾ ਵੱਛਾ ਇਹਦਾ ਜੀ।
ਕੋਈ ਦਸ ਕੁ ਦਿਨਾਂ ਸੂਆ ਹੈਗਾ, ਅੱਠਾਂ ਦਸਾਂ ਦਿਨਾਂ ਦਾ ਵੀ।
ਠੀਕ ਹੈ ਜੀ।
ਤੇ ਕੋਈ ਦੋ ਟਾਈਮ ਚ ਹੋਵੇ, ਕੋਈ ਚਾਰ ਟਾਈਮ ਚ ਹੋਵੇ। ਚਵਾਈ ਚੁਈ ਬਹੁਤ ਸੋਹਣੀ ਸਾਫ਼ ਚਵਾਈ ਹੈ।
ਠੀਕ ਆ।
ਤੇ ਕੋਈ ਦੋ ਟਾਈਮ ਚ ਹੋਵੇ, ਆਪਣਾ ਭੈਣ ਭਰਾ ਤਸੱਲੀ ਕਰੇ ਆਪਣੀ।
ਠੀਕ ਹੈ, ਤੋਰੀਏ ਇਹਨੂੰ ਵੀ।
ਲਓ ਜੀ ਲਓ।
ਸੂਆ ਇਹਦਾ ਕਿੰਨਵਾਂ ਆਊਗਾ ਜੀ?
ਸੂਆ ਭਾਈ ਆਪਣੇ ਕਿਹੜੇ ਘਰ ਸੂਈ, ਦੂਜਾ ਤੀਜਾ ਵਾਲੇ ਕੋਈ ਚੌਥਾ ਵਾਲੇ ਆਪਣੇ ਕਿਹੜੇ ਲੱਸੀ ਹੋਈ ਆ।
ਠੀਕ ਹੈ ਜੀ। ਆਹ ਵੇਖੋ ਜੀ ਬਹੁਤ।
ਜੇ ਕੋਈ ਘਰਾਂ ਵਾਲੇ ਕੋਲ ਲਈਏ, ਦੂਜੇ ਸਾਥ ਦਿੰਦੇ ਆ।
ਠੀਕ ਆ।
ਵਾਹ ਯਾਰ ਹੋ
ਹੁਣ ਦੁੱਧ ਕਿੰਨਾ ਵਾ?
ਦੁੱਧ ਵੀ ਜੀ ਬਾਰਾਂ ਸਾਢੇ ਬਾਰਾਂ ਕਿਲੋ ਹੋ।
ਬਾਰਾਂ ਸਾਢੇ ਬਾਰਾਂ। ਥਣ ਸੋਹਣੇ ਲੱਗੇ ਆ ਜੀ।
ਥਣ ਬਹੁਤ ਸੋਹਣੇ ਲੱਗੇ।
ਆਹ ਵੇਖੋ, ਕਰੋ ਚੈੱਕ, ਮੋੜ ਲਓ ਜੀ।
ਲਓ ਜੀ ਲਓ।
ਲੇਵਾ ਸੋਹਣਾ ਤਿਆਰ ਕੀਤਾ ਇਹਨੇ। ਮਗਰ ਇਹਦੇ ਵੱਛਾ ਜੇ, ਦਸ ਤੋਂ ਬਾਰਾਂ ਦਿਨ ਵੀਰ ਕਹਿੰਦਾ ਹੋ ਗਏ ਸੂਈ ਨੂੰ।
ਮਾ ਕਿਆ ਫੜ ਦੋ ਦੱਸ।
ਦੁੱਧੋਂ ਵਾਜੂ ਭਾਜੀ ਥੋੜਾ ਬਹੁਤਾ?
ਉਹਦਾ ਵੀ ਜੀ ਸੇਵਾ ਕਰੂਗਾ ਤੇ ਕਿਲੋ ਖੰਡ ਵਧਾ ਦੂਗਾ। ਉਹ ਸੇਵਾ ਕਰੂ, ਹੋ ਸਕਦਾ ਪੰਦਰਾਂ ਵੀ ਕਰ ਜੇ।
ਠੀਕ ਆ।
ਚਲੋ ਜਦੋਂ ਮਗਰ ਘਰ ਲੈਂਦੀ ਆ ਆਪਾਂ ਤੇ ਪੰਦਰਾਂ ਕਰੂਗੀ। ਬਾਕੀ ਆਪਣੀ ਕੋਈ ਸਾਦੀ ਨਹੀਂ ਹੈ ਤੇ ਸੇਵਾ ਦੁੱਧ ਦੀ ਹੈ ਵੀਰ ਜੀ।
ਠੀਕ ਆ। ਠੀਕ ਹੈ ਜੀ।
ਜੇ ਕੋਈ ਸੇਵਾ ਕਰ ਲੂ ਤੇ ਕਿਲੋ ਖੰਡ ਵਧਾ ਦੂਗੀ, ਸੇਵਾ ਘਟਾ ਦੂਗਾ ਤੇ ਫਿਰ ਕਿਲੋ ਖੰਡ ਘਟਾ ਦੂਗੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇ ਦੇ ਭਿੰਡਰ ਸਾਹਿਬ ਪੈਂਤੀ ਹਜ਼ਾਰ ਦੀ।
ਛੋੜ ਕੇ ਨਹੀਂ ਕਰ ਦੋਗੇ?
ਉਹਨੇ ਭਿੰਡਰ ਸਾਹਿਬ ਮੌਕੇ ਤੇ ਕੋਈ ਆਣੇ ਭੈਣ ਭਰਾ ਕੋਈ ਨਹੀਂ ਮੋੜਨਾ ਨਹੀਂ ਕਿਸੇ ਨੂੰ ਵੀ ਆਪਾਂ ਵੀ।
ਠੀਕ ਹੈ ਜੀ।
ਦੇ ਕੇ ਤੋਰਨੀ ਜੀ ਆਪਾਂ।
ਠੀਕ ਹੈ ਜੀ। ਤੀਜੇ ਨੰਬਰ ਵਾਲੀ ਵੀਰ ਜੀ ਤੋਕੜ ਆ?
ਪਿਓਰ ਤੋਕੜ ਵੀਰ ਜੀ, ਪਿਓਰ ਤੋਕੜ ਜੇ।
ਤੋਕੜ, ਠੀਕ।
ਤੇ ਤੋਕੜੇ ਵੀ ਲੱਤਾਂ ਮਾਰਨ ਵਾਲੀ ਨਹੀਂ ਹੈਗੀ।
ਠੰਡੀ ਤੇਰੀ।
ਤੋਕੜੇ ਨਹੀਂ ਵੀ ਲੱਤਾਂ ਮਾਰੂ ਜਾ ਕੇ ਕਿਤੇ ਘਰੇ।
ਪੂਰੇ ਵੱਡੇ ਕੱਦ ਦੀ ਮਾਲਕ ਆ ਗਏ।
ਮੈਂ ਨਾ ਵੀਰ ਜੀ ਫੁੱਲ ਵੱਡੇ ਕੱਦ ਦੀ ਜੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵਿੱਚ ਇਹ ਕੋਈ ਨੌਂ ਹੀ ਕਿਲੋ ਜੀ।
ਠੀਕ ਆ, ਤੋਰ ਲਓ ਇਹਨੂੰ ਵੀ।
ਸਾਢੇ ਅੱਠ ਕਰਕੇ ਲਵੇ ਕੋਈ, ਅੱਠ ਕਰਕੇ ਲਵੇ, ਨੌਂ ਕਿਲੋ ਹੋਊਗਾ।
ਸੂਆ ਇਹਦਾ ਕਿੰਨਵਾ ਵਾ?
ਤੂੰ ਆ ਜੀ ਪਹਿਲਾ ਸੂਈ ਏ, ਦੂਜੇ ਥਾਂ ਬਣੂਗੀ ਹੁਣ ਹੀਟ ਚ ਆਈ ਜੇ।
ਠੀਕ ਆ। ਕੱਦ ਕਾਠ ਪੂਰਾ ਵੱਡਾ ਇਹਦਾ, ਵੇਖੋ ਚੈੱਕ ਕਰੋ। ਬਾਕੀ ਬੋਦੀ ਵਾਲੀ ਵਹਿੜ ਆ।
ਵੀ ਪਿਓਰ ਜਰਸੀ ਵੈੜਿਆ ਵੈੜ, ਫੁੱਲ ਜਰਸੀ ਵੇਖੋ ਮੇਰੇ ਏਡੀ ਕੱਦ ਦਾ।
ਹਾਂਜੀ, ਵੱਡੀ ਆ ਜੀ, ਕੱਦ ਪੂਰਾ ਵੱਡਾ। ਜੀ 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 ਕੱਦ ਪੂਰਾ ਵੱਡਾ ਵਾ। ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ। ਇਹਨੂੰ ਵੀਰ ਜੀ ਰੱਸੀ ਪਾਉਣ ਦੀ ਨਹੀਂ ਲੋੜ ਹਨਾ?
ਨਹੀਂ ਨਹੀਂ ਵੀਰ ਜੀ, ਕੋਈ ਰਸੀ ਨਹੀਂ ਪਾਉਣੀ।
ਠੀਕ ਹੈ ਜੀ। ਪੂਰੇ ਵੱਡੇ ਕੱਦ ਦੀ ਮਾਲਕ ਆ ਜੀ। ਆ ਜਾਓ, ਮੋੜ ਲਓ।
ਅਰੇ ਪੁੱਤ ਆ ਜਾ।
ਵੀਰ ਨੌਂ ਕਿਲੋ ਦੁੱਧ ਦੱਸਦਾ ਇਹਦੇ ਕੋਲ।
ਮੈਂ ਮੇਰੇ ਤੂੰ
ਸੱਜਰ ਨੇ ਪਤਾ ਵੀਰ ਜੀ ਕਿੰਨਾ ਕੁ ਦੁੱਧ ਚਵਾਇਆ?
ਸੱਜਰ ਵੀ ਜੀ ਘਰੋਂ ਫਾਰਮ ਚ ਲਈ ਨਾ ਆਪਾਂ, ਉਹ ਆਂਦੇ ਵੀ ਛੱਬੀ ਸਤਾਈ ਕਿਲੋ ਦੁੱਧ ਭਰਾਇਆ ਨੇ,
ਹਾਂਜੀ, ਠੀਕ ਹੈ ਜੀ,
ਤੇ ਪਿੱਛੇ ਹੋ ਗਈ ਬਿਮਾਰ ਥੋੜੀ ਜਿਹੀ, ਹੁਣ ਨੌ ਪਰ ਨੌ ਬਿਲਕੁਲ, ਤੇ ਉਦੋਂ ਜਿਹੜੀ ਦੁੱਧ ਘਟ ਗਈ ਸੀ।
ਠੀਕ ਆ, ਠੀਕ ਆ, ਠੀਕ ਹੈ ਜੀ।
ਉਹਦਾ ਵੀ ਕਹਿੰਦੇ ਵੀ ਤੋਕੜ ਦਿੰਦੀ ਰਹੀ ਏ, ਸੋਲਾਂ ਸਤਾਰਾਂ ਕਿਲੋ ਦੁੱਧ ਭਰਾਉਂਦੀ ਰਹੀ ਹੈ।
ਅੱਛਾ,
ਚਲੋ ਜਿੰਨਾ ਕਰਮ ਵਾਲੀ ਹੈਗੀ ਜਿੱਦਾਂ ਦੀ ਭਰਾਉਂਦੀ ਰਹੀ ਹੋਊਗੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਦਾ ਵੀ ਅਠਾਈ ਹਜ਼ਾਰ ਰੁਪਇਆ
ਛੋੜ ਕਿੰਨੀ ਕਰ ਦੋਗੇ?
ਜਿਹਦਾ ਪੰਜ ਹਜ਼ਾਰ ਪਿੰਡ ਸਾਹਿਬ।
ਫੋਨ ਲਾ ਲੇ ਕੋਈ ਹਨਾ, ਮਾਣ ਤਾਣ ਹੋ ਜੂ ਮੌਕੇ ਥੋੜਾ ਪਤਾ।
ਕੋਈ ਫੋਨ ਲਾਏ ਭੈਣ ਭਰਾ, ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀ, ਦੇ ਕੇ ਤੋਰਾਂਗੇ। ਫੁੱਲਾ ਫੁੱਲਾ ਖੁੱਲਾ ਖੁੱਲਾ ਲੋਹੜੀ ਦਾ ਆਪਾਂ ਦੇਣਗੇ, ਲੋਹੜੀ ਆਪਣੇ ਘਰੇ ਜਾ ਕੇ ਅਗਲਾ ਵੇਖੇਗਾ।
ਠੀਕ ਹੈ ਜੀ। ਤਾਂ ਆਹ ਕੱਟੀ ਜਿਹੜੀ?
ਇਹ ਕੱਟੀ ਭਿੰਡਰ ਸਾਹਿਬ, ਚਲੋ ਕਹਿੰਦੇ ਨੇ ਆਪਾਂ ਕੋਈ ਨੂੰ, ਇਹ ਕਰਮ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ, ਨਾ ਦਿਆ ਕਰੋ ਨਾ। ਕੀ ਵੱਟ ਲਿਆਊ ਕਿਸੇ ਨੇ ਪੰਜ ਸੱਤ ਹਜ਼ਾਰ ਰੁਪਈਆ, ਵੱਧ ਤੋਂ ਵੱਧ ਚਾਰ ਹਜ਼ਾਰ ਦਿੱਤਾ ਹੋਊ ਕਿਸੇ ਨੇ ਦਾ।
ਹਾਂ ਜੀ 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 ਜੀ,
ਵੱਧ ਤੋਂ ਵੱਧ ਵਪਾਰੀ ਨੇ ਨਾ ਕਿਸੇ ਨੇ ਖਿੱਚ ਕੇ ਨਾ ਚਾਰ ਹਜ਼ਾਰ ਦਿੱਤਾ ਹੋਊਗਾ, ਤੇ ਕੀ ਚਾਰ ਹਜ਼ਾਰ ਨਾਲ ਪੰਡ ਪਾਲੀ ਹੋਊਗੀ ਵੀਰ ਜੀ।
ਬਿਲਕੁਲ ਬਿਲਕੁਲ।
ਇੱਕ ਕੂਲਾ ਨਾੜੂ ਤੇ ਬੱਚਾ ਵੀਰ, ਉਹ ਦਿਨ ਉੱਥੇ ਵੇਖਿਆ ਮੈਂ, ਉਹਨਾਂ ਨਾਲ ਬੜਾ ਜ਼ੋਰ ਲਾਇਆ, ਮੈਂ ਮੇਰੇ ਮੈਨੂੰ ਬੱਚਾ ਦੇ ਦਿਓ, ਮੈਂ ਤਿੰਨ ਹਜ਼ਾਰ ਰੁਪਏ ਦਿੰਦਾ ਰਿਹਾ ਬੱਚੇ ਦਾ।
ਠੀਕ ਹੈ ਜੀ। ਹਾਂਜੀ, ਠੀਕ ਆ,
ਮੈਂ ਗੁਰੂ ਜਾਨ ਬਚ ਜੂਗੀ ਇਹਦੀ।
ਠੀਕ ਆ।
ਕਹਿੰਦਾ ਨਹੀਂ ਵੀਰੇ ਦੇਣਾ ਨਹੀਂ, ਆਂਦਾ ਸ਼ਾਮਾਂ ਨੂੰ ਬਣਾਉਣਾ ਸੀ।
ਇਹ ਮੰਡੀ ਚੋਂ ਲਿਆਂਦੀ ਹੁਣ ਤੁਸੀਂ?
ਹਾਂਜੀ, ਇਹ ਮੰਡੀ 'ਚ ਲੈਂਦੀ ਉਦੋਂ ਬੱਚਾ ਵੀਰ ਕੂਲਾ, ਉਹਨੇ ਸ਼ਾਮਾਂ ਨੂੰ ਬਣਾਉਣਾ।
ਮੰਡੀ ਚੋਂ ਲਿਆਂਦੀ ਤੇ ਕੱਟੀ ਆ ਨਾ, ਨੀਲੀ ਰਾਵੀ ਦੀ ਹਨਾ, ਸੋਹਣੀ ਆ।
ਇਹ ਕੱਟੀ ਵੀਰ ਕੱਟੀ ਆ, ਹੈਗੀ ਨੀਲੀ ਰਾਵੀ ਦੀ ਜੇ, ਚੰਗੀ ਕੱਟੀ, ਬਾਕੀ ਸਾਫ ਆ, ਸੋਹਣੀ ਸੋਹਣੀ ਕੱਟੀ ਵੀਰ ਜੀ।
ਕਿੰਨੀ ਕੁ ਉਮਰ ਹੋਊ ਪਤਾ ਕੁਝ? ਰਹਿਣ ਤੋਂ ਬੱਚੀ, ਰਹਿਣ ਤੋਂ ਭਾਵੇਂ ਕਿ।
ਉਮਰ ਵੀ ਜੀ ਹੋਊਗਾ ਸਾਲ ਸਾਲ ਸਵਾ ਸਾਲ ਦੀ ਉਮਰ ਹੋਊਗੀ, ਸਾਲ ਦੇ ਲਾਗੇ ਬੰਨੇ ਹੋਊਗੀ।
ਠੀਕ ਆ। ਆਵੇ ਫਿਰ ਸੋਹਣੀ ਆ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਚੈੱਕ ਕਰ ਲਓ।
ਵਿਖਾ ਦਈਏ ਮਾੜੀ ਤੋਰ ਕੇ ਵੀਰਾਂ ਨੂੰ। ਮੇਰੇ ਭਰਾ ਨੂੰ ਬੇਨਤੀ ਆ ਵੀਰ, ਪੈਸੇ ਪੁੱਛਣ ਦੀ ਗੱਲ, ਪੈਸੇ ਨਾਲ ਮਜ਼ਾਕ ਨਹੀਂ ਜਿੱਤ ਲੈਣੀ ਕਿਸੇ ਨੇ, ਪਰ ਆਹ ਚੀਜ਼ ਨਾ ਵੇਚਿਆ ਕਰੋ ਮੇਰਾ ਭਰਾ, ਜਿਹੜੀ ਹੈ ਜਿੰਨੀ ਕਿ ਕੀ ਵੱਟ ਲਿਆਊਗਾ ਦਾ ਕਿਸੇ ਨੇ।
ਜੀ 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 ਜੀ, ਬਿਲਕੁਲ ਬਿਲਕੁਲ। ਹਾਂਜੀ, ਆ ਜਾਓ, ਲੈ ਆਓ, ਕੋਈ ਨਹੀਂ, ਬੰਦ ਹੋਏ ਨੂੰ।
ਲਓ ਲਓ ਜੀ ਲਓ।
ਆ ਵੇਖੋ, ਚਾਰ ਹੀ ਥਣ ਲੱਗੇ ਆ ਤੇ ਚਾ ਚੌਵਾਂ ਥਣਾਂ ਦਾ ਗੈਪ ਵੀ ਚੰਗਾ ਜੇ।
ਅਰੇ ਪੁੱਤ ਐ ਪੂਰੀ ਕੋਈ ਕੋਈ ਖੋੜ ਸ਼ਾਕ ਨਹੀਂ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਚੌਵਾਂ ਥਣਾਂ ਦਾ ਗੈਪ ਤੁਹਾਨੂੰ ਇੱਕ ਵਾਰ ਦਿਖਾ ਦਈਏ। ਆਹ ਵੇਖੋ, ਇੱਕ ਥਣ ਵੀ ਚਿੱਟਾ ਜੇ ਇਹਦਾ,
ਨਹੀਂ ਪਿਓਰ ਨੀਲੀ ਚ ਵੀਰ, ਪਿਓਰ ਨੀਲੀ ਚ।
ਇੱਕ ਥਣ ਚਿੱਟਾ ਜੇ ਅਗਲਾ ਥਣ।
ਹਾਂਜੀ, ਪਿਓਰ ਨੀਲੀ ਵੀਰ ਜੀ।
ਹਾਂ, ਤੇ ਇਹਦਾ ਕਿੰਨਾ ਮੁੱਲ ਕਰ ਦੇਣਾ ਜੀ?
ਭਿੰਡਰ ਸਾਹਿਬ ਜਿਹੜੇ ਹਿਸਾਬ ਨਾਲ ਮੈਂ ਲੈਂਦੀ ਉਸ ਹਿਸਾਬ ਨਾਲ ਦੀ ਵਿਕਣੀ ਰਹੀ ਜੀ।
ਹੂੰ,
ਠੀਕ ਹੈ ਜੀ, ਜਿਹਦਾ ਕੱਟੀ ਸੱਤ ਹਜ਼ਾਰ ਦੀ ਭਿੰਡਰ ਸਾਹਿਬ।
ਠੀਕ ਆ,
ਕੋਈ ਭੈਣ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀ, ਦੇ ਦਾਂਗੇ।
ਠੀਕ ਆ ਜੀ, ਸਹੀ ਹੈ।
ਇੱਕ ਘੋੜੀ ਜਿਹੜਾ ਵਿਖਾ ਦਈਏ ਵੀਰ, ਮੈਂ ਇੱਥੇ ਲੈ ਆਉਣਾ, ਇੱਥੇ ਬੱਜੀ ਲੈ ਬਾਹਰ ਲੈ ਆਉਣਾ, ਤੁਰਦੀ ਵਧੀਆ ਵਧੀਆ, ਕੋਈ ਗੱਲ ਨਹੀਂ।
ਘੋੜੀ ਦਿਖਾ ਦਈਏ, ਘੋੜੀ ਬੱਝੀ ਦਿਖਾ ਦਈਏ। ਅੱਛਾ,
ਭਰਾ ਪੁੱਤ
ਲਓ ਜੀ, ਘੋੜੀ ਵੀ ਅੱਜ ਸੇਲ ਕਰ ਦੇਣੀ ਆ।
ਨਾਲੇ ਰੇੜਾ ਮਿਲ ਜਾਣਾ ਤੁਹਾਨੂੰ, ਘੋੜੀ ਰੇੜਾ ਸਾਜ਼ ਸਾਰਾ ਕੁਝ ਨਾਲ ਹੀ ਦੇਣਾ ਵੀਰ ਨੇ
ਸਾਰਾ ਕੋਈ ਫਿੱਟ ਫਟਾਈ ਕਰਕੇ ਤੋਰਾਂਗੇ ਸੋਗੇ, ਫਿੱਟ ਕਰਕੇ ਤੋਰਾਂਗੇ।
ਫਿੱਟ ਕਰਕੇ, ਹਨਾ। ਜੇ ਕਿਸੇ ਨੇ ਜਿੱਦਾਂ ਕੋਈ ਮਾਤੜ ਬੰਦੇ ਹੁੰਦੇ ਆ, ਰੁਜ਼ਗਾਰ ਤੋਰਨਾ ਹੋਵੇ ਕਿਸੇ ਨੇ, ਆਪਣਾ ਰੁਜ਼ਗਾਰ ਵੀ ਤੋਰ ਸਕਦਾ ਜੀ। ਕਿਉਂ ਜਿਹਨੇ ਰੁਜ਼ਗਾਰ ਤੋਰਨਾ ਹੋਵੇ ਉਹਦੇ ਕੋਲ ਫੋਨ ਤੇ ਹੋਣਾ ਨਹੀਂ, ਕੋਈ ਆਂਢੀ ਗੁਆਂਢੀ ਜਿਹਦੇ ਕੋਲ ਫੋਨ ਹੋਵੇ ਉਹ ਵੀਰ ਨੂੰ ਕਿਸੇ ਨੂੰ ਦੱਸ ਦੇ ਵੀ ਆਹ ਚੀਜ਼ ਨਾਲ ਤੇਰਾ ਰੁਜ਼ਗਾਰ ਤੁਰ ਜਾਣਾ।
ਕੋਈ ਆਂਢੀ ਗੁਆਂਢੀ ਕਿਸੇ ਭੈਣ ਭਰਾ ਭਲਾ ਕਰਦੇ।
ਆਹ ਘੋੜੀ ਆ, ਹੁਣ ਸਾਨੂੰ ਨਹੀਂ ਪਤਾ ਇਹ ਘੋੜੀ ਆ ਕਿ ਖੱਚਰ ਆ, ਇਹ ਤੇ ਜਿਹੜੇ ਪਾਰਖੂ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਇਹਨਾਂ ਚੀਜ਼ਾਂ ਦਾ, ਹਨਾ।
ਆਹ ਵੀ ਸੰਦ ਦੇ ਅਰਜੇ ਦਾ ਸਾਰਾ ਹੀ ਅੱਜ ਗਵਰਨਮੈਂਟ ਟੰਗਿਆ ਮੇਰਾ ਭਰਾ, ਆਹ ਜਿਹੜਾ ਨਾਲ ਟੰਗਿਆ ਤੇ ਸਾਰਾ ਕੋਈ ਫਿੱਟ ਹੁੰਦੀ ਉਸੇ ਵੇਲੇ ਮਿੰਟ ਤੋਂ ਪਹਿਲਾਂ ਇਹ।
ਆਹ ਰੇੜਾ ਵਾ, ਹਨਾ। ਠੀਕ ਆ,
ਆਹ ਵੇਲਾ ਨਹੀਂ ਦੇਈਦਾ, ਆਪਾਂ ਕਰਕੇ ਵਿਖਾ ਦਿੰਦੇ ਤੈਨੂੰ।
ਠੀਕ ਹੈ, ਠੀਕ ਹੈ।
ਚੱਲ ਪੁੱਤ, ਮਿੰਟ ਤੋਂ ਪਹਿਲਾਂ ਫਿੱਟ ਹੁੰਦੀ ਏ।
ਲੈ ਵੀ ਏਦਾਂ ਹੀ ਜੋੜ ਦੇਣੀ ਨਾਲ।
ਆਹ ਫੇ ਬਸ ਜੁਗਾੜ ਲੱਗ ਗਿਆ ਨੂੰ ਕਿ ਨਹੀਂ ਲੱਗਣਾ ਫਿਰ।
ਲਓ ਜੀ, ਏਦਾਂ ਰੇੜਾ ਜੋੜੇ ਤੇ ਸਿੱਧਾ ਹੀ ਲੈ ਜੇ। ਨਾਲ ਦੇਣਾ ਵਾ ਉਹ ਵੀ ਮੈਟ ਵੀ ਦੇ ਦੇਣਾ ਨਾਲ।
ਨਹੀਂ ਵੀਰ, ਮੈਟ ਨਹੀਂ ਦੇਣਾ। ਨਹੀਂ ਵੀਰ, ਮੈਟ ਨਹੀਂ ਦੇਣਾ।
ਠੀਕ ਆ, ਠੀਕ ਆ।
ਲਈ ਘੋੜੀ ਲੜਾਈ
ਤੇ ਮੁੱਲ ਇਹਦਾ ਕਿੰਨਾ ਕਰੇਗਾ?
ਮੁੱਲ ਦਾ ਵੀਰ ਹਾਂ ਨਾ ਪੰਦਰਾਂ ਹਜ਼ਾਰ ਰੁਪਇਆ
ਨਾਲੇ ਘੋੜੀ ਤੇ ਨਾਲੇ ਰੇੜਾ।
ਤਾਂ ਦੋਵੇਂ ਚੀਜ਼ਾਂ ਨਾਲ ਹੀ।
ਤੇ ਜੇ ਵੱਖੋ ਵੱਖਰਾ ਕੱਲੀ ਕੱਲੀ ਚੀਜ਼ ਦੇਣੀ ਹੋਈ ਤੇ
ਫਿਰ ਕੋਈ ਨਹੀਂ, ਕੋਈ ਭੈਣ ਭਰਾ ਫੋਨ ਲਾਲੇ ਕਰਦਾ ਵੀਰ ਜੀ ਉਹਦੀ।
ਹੁਣ ਇਹ ਵੇਖ ਲਓ ਵੀ ਰੇੜਾ ਮਾੜਾ ਵੀ ਬਣਾਉਣਾ ਹੋਵੇ ਤੇ ਕਿੰਨੇ ਦਾ ਬਣਦਾ ਵਾ। ਰੇੜੀ ਬਣਾਉਣੀ ਹੋਵੇ ਤੇ ਪੰਦਰਾਂ ਹਜ਼ਾਰ ਦੀ ਤੇ ਸਾਈਕਲ ਵਾਲੀ ਰੇੜੀ ਬਣਦੀ ਜੇ।
ਮਾਂ ਬਣਦੀ ਜੀ, ਮਾਂ ਬਣਦੀ ਏ।
ਤੇ ਇਹ ਹਿਸਾਬ ਲਾ ਲਓ ਤੁਹਾਨੂੰ ਨਾਲ ਘੋੜੀ ਵੀ ਦੇਣੀ ਆ, ਨਾਲ ਰੇੜਾ ਵੀ ਦੇਣਾ ਜੇ। ਹੁਣ ਮੈਂ ਨਹੀਂ ਕਹਿਣਾ ਵੀ ਛੋੜ ਕਰਦੇ ਤੇ ਨਾ ਕਰ, ਆਪਣੀ ਮਰਜ਼ੀ ਕਰੇ ਵੀਰ।
ਉਹਨੇ ਭਿੰਡਰ ਸਾਹਿਬ ਫਿਰ ਕਰਾਂਗੇ, ਛੋਟੀ ਛਾੜ ਕਰਨੀ ਹੋਣੀ ਆ, ਕਰਾਂਗੇ ਭੈਣ ਭਰਾ ਆਏਗਾ ਮਾਣ ਤਾਣ ਕਰਾਂਗੇ।
ਠੀਕ ਆ, ਠੀਕ ਆ ਜੀ।
ਤੇ ਇੱਕ ਮੇਰਾ ਵੀਰ ਮੁਰਗੀਆਂ ਮਰਗੀਆਂ ਵਿਖਾ ਦੇ ਮੇਰਾ ਭਰਾ, ਸਾਰੇ ਕੈਮਰਾ ਮਾਰਦੇ ਕਰਾਂ।
ਆ ਆ ਮੁਰਗੀਆਂ, ਆ ਮੁਰਗੀਆਂ ਆਂਡੇ ਦਿੰਦੀਆਂ ਵਾ।
ਪੋਲਟਰੀ ਫਾਰਮ ਵਾਧੂ ਮੁਰਗੀਆਂ ਦੇ ਆਪਣੇ ਵਾਧੂ। ਨਹੀਂ ਵੀਰ, ਆਂਡੇ ਆਪਣੇ ਘਰੇ ਦਿੱਤੇ, ਝੂਠ ਨਹੀਂ ਮਾਰਨਾ ਆਪਾਂ, ਐਵੇਂ ਝੂਠ ਮਾਰੀ ਜੇ ਕਿਨੂੰ।
ਆ ਵੇਖ ਲਓ ਵੀ ਔਰਗੈਨਿਕ ਆਂਡੇ ਦੇਣੇ ਆ, ਗੋਭੀ ਦੇ ਪੱਤੇ ਖਾਂਦੀਆਂ ਏ, ਪਾਲਕ ਗੋਭੀ ਦੇ ਪੱਤੇ ਸਟਾਲਾ ਖਵਾਉਂਦਾ ਵੀਰ।
ਉਹ ਤੇ ਚੱਲ ਸਭ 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 ਛੱਡ ਦੀ ਉਹ ਛੱਡ ਸਭ ਤੁਰੀਆਂ ਹੱਡੀਆਂ ਨਹੀਂ ਸਹੀ।
ਹੈਂ,
ਮੈਂ ਲਿਆਵਾਂ ਕਿਹੜਾ ਘੇਰ ਕੇ ਮੇਰਾ ਵੀਰ ਝੂਠ ਲਿਆ।
ਕੋਈ ਨੀ ਰਹਿਣ ਦੇ, ਇਦਾਂ ਹੀ ਦਿਖਾਤੀਆਂ ਆਪਾਂ ਇਹਨਾਂ ਦਾ। ਦੱਸ ਪੀ ਪੀਸ ਦਾ ਕੀ ਮੁੱਲ ਦੇਣਾ ਇੱਕ ਦਾ?
ਆ ਆ ਹੇ ਮੈਨੂੰ ਇਹ ਹਿਸਾਬ ਜਿਹਾ ਦੇ ਆਹ ਵੇ ਕੁੱਕੜੀ ਹੈਗੇ ਤਿੰਨ ਕੁੱਕੜੇ ਚ ਤੇ ਚੌਦਾਂ ਕੁੱਕੜੀਆਂ ਦੇ।
ਹੈਂ, ਜਾਇਜ਼ ਜਿਹਾ ਦੇ, ਦੋ ਤਿੰਨ ਤੇ ਮੈਂ ਹੀ ਲੈ ਜਾਊਂ।
ਮੈਂ ਨਾ ਵੀਰ ਭਾਵੇਂ ਤੂੰ ਸਾਰੀਆਂ ਲੈ ਆ, ਕਿਹੜੀ ਗੱਲ ਆ।
ਹੈਂ, ਦੋ ਕੁ ਮੁਰਗੀਆਂ ਲੈ ਜਾਊਂ ਤੇ ਦੋ ਕੁ ਮੁਰਗੇ ਲੈ ਜਾਊਂ ਮੈਂ।
ਤੇ ਮੈਂ ਮਗਰ ਕੀ ਕਰੂੰ ਇੱਕ ਕੁੱਕੜ ਨੂੰ ਫਿਰ? ਜਾਂ ਤਿੰਨੇ ਕੁੱਕੜ ਲੈ, ਸਾਰੀਆਂ ਕੁੱਕੜੀਆਂ ਲੈ ਜਾ ਕੰਮ ਨਿਬੇੜ।
ਕੋਈ ਨਹੀਂ ਨਹੀਂ, ਪੰਜ ਕੁ ਪੀਸ ਲੈ ਜਾਊਂ, ਜ਼ਿਆਦਾ ਨਹੀਂ ਖੜੂੰ। ਜਾਇਜ਼ ਦਾ ਦੱਸ ਦੇ,
ਜਾਇਜ਼ ਫਿਰ ਵੀਰ ਤੂੰ ਹੀ ਲਾ ਲਾ।
ਦੱਸ ਦੇ।
ਚਾਰ ਸੌ ਰੁਪਏ ਦੇ ਦੀ ਹਿਸਾਬ ਨਾਲ ਕੁੱਕੜੀ ਤੇ ਛੇ ਸੌ ਰੁਪਏ ਕੁੱਕੜ
ਹਾਂ, ਸੌਦਾ ਮੈਂ ਤੇਰੇ ਨਾਲ ਬਾਅਦ ਚ ਕਰ ਲੂੰ, ਹੁਣ ਤੂੰ ਮੁੱਲ ਕਰ ਲਿਆ ਜਿਹੜਾ ਉਹ ਲੈ ਲਈ, ਜਿੰਨਾ ਜਿਹੜੇ ਦਿੰਦੇ ਭੈਣ ਭਰਾ।
ਦੇ ਦੇਣਗੇ ਗੁਰੂਆ। ਤੁਸੀਂ ਕੀ ਸੌਦਾ ਕਰਨਾ, ਸੌਦਾ ਤੁਸੀਂ ਲੈਣੀਆਂ ਵਾ।
ਨਹੀਂ, ਅਸੀਂ ਬਾਅਦ ਚ ਲੈ ਲਾਂਗੇ ਨਾ ਵੀਡੀਓ ਤੋਂ।
ਚਲੋ ਠੀਕ ਹੈ ਵੀਰ ਜੀ, ਬਾਹਰ ਲੈ ਲਿਓ। ਤੇ ਇੱਕ ਮੇਰਾ ਭਰਾ ਬੱਕਰੀ ਵਿਖਾ ਦੇ, ਉਹ ਬੱਕਰੀ ਵਿਖਾ ਦੇ ਮੇਰਾ ਭਰਾ, ਉਹ ਵੀ ਦੇ ਦੇਣੀ ਆਪਾਂ।
ਅੱਛਾ, ਇਹ ਚਾਰ ਸੌ ਦੀ ਕੁਕੜੀ ਤੇ ਕੁੱਕੜ ਕਿੰਨੇ ਦਾ ਦੱਸਿਆ?
ਕੁੱਕੜ ਪੰਜ ਸੌ ਦੇ ਦਾਂਗੇ ਯਾਰ।
ਠੀਕ, ਤੇ ਬੱਕਰੀ ਕਿੰਨੇ ਦੀ?
ਬੱਕਰੀ ਵੀਹ ਹਜ਼ਾਰ ਦੀ ਬੱਚੇ ਨਾਲ ਹੀ।
ਬੱਚੇ ਨਾਲ ਦੋਵੇਂ ਦੋਵੇਂ ਪਠੋਰੇ।
ਬੱਚੇ ਪੱਠੇ ਖਾਂਦੇ ਵੀਰ, ਦੋਵੇਂ ਬੜੇ ਪੱਠੇ ਖਾਂਦੇ ਦੋਵੇਂ।
ਆਹ ਵੇਖੋ ਜੀ, ਪਠੋਰਿਆਂ ਦੀਆਂ ਚਿੱਟੀਆਂ ਅੱਖਾਂ ਜੇ ਤੇ ਬੱਕਰੀ ਦੀਆਂ ਖੱਟੀਆਂ ਅੱਖਾਂ ਜੇ।
ਹਾਂਜੀ, ਪੱਠੇ ਪੱਠੇ ਖਾਂਦੇ ਵੀਰ ਜੀ ਇਹ।
ਹੁਣ ਮੈਨੂੰ ਮੈਨੂੰ ਇਹ ਖਿਆਲ ਨਹੀਂਗਾ ਵੀ ਖੱਟੀਆਂ ਵਾਲੇ ਬੀਟਲ ਹੁੰਦੇ ਆ ਕਿ ਚਿੱਟੀਆਂ।
ਨਹੀਂ ਬੀਟਲ ਨਹੀਂ ਵੀ, ਦੋਵੇਂ ਦੋਵੇਂ ਦੇਸੀ ਆ, ਦੇਸੀ ਦੇਸੀ ਆ।
ਆਹ ਵੇਖੋ ਜੀ, ਬੱਕਰੀ ਅਜੇ ਮੈਲਾ ਮੂਲਾ ਮਾਰਨ ਡਈ ਆ ਨਾ, ਸੂਈ ਤਾਜੀ ਆ।
ਇਹਨੇ ਬੱਕਰੀ ਤਾਜੀ ਸੂਈ ਵੀਰ ਜੀ।
ਠੀਕ ਆ। ਤੇ ਦੁੱਧ ਦੁੱਧ ਕਿੰਨਾ ਕੁ ਦਿੰਦੀ ਵੀਰ ਜੀ ਦੁੱਧ?
ਆਹ ਕੁੱਕੜੇ ਮੇਰਾ ਭਰਾ ਖਾ ਓਏ ਕਰਮਾ। ਹਾਂਜੀ, ਦੁੱਧ ਵੀ ਮੈਂ ਨਹੀਂ ਚੋਇਆ ਗਿਆ, ਮੈਂ ਨਹੀਂ ਚੋਇਆ, ਮੈਂ ਕਦੀ ਨਾ ਬੱਚਿਆਂ ਨੂੰ ਰੱਸੀ ਪਾਈ ਇਹਦੀ।
ਹਾਂ, ਠੀਕ ਆ, ਸਹੀ ਆ।
ਹਾਂਜੀ,
ਵੀਹ ਹਜ਼ਾਰ ਦੀ ਕਰਨੀ ਕੋਈ ਗੱਲਬਾਤ ਹੋਰ?
ਵੀਹ ਹਜ਼ਾਰ ਦੀ। ਹਾਂ ਨਾ ਗੱਲ ਬਾਤ ਭੈਣ ਭਰਾ ਨੂੰ ਬੇਨਤੀ ਆ, ਇੱਥੇ ਆਓ ਦੋ ਟਾਈਮ ਚੋ, ਕੋਈ ਲਾਮੇ ਨਾਲ ਬਾਅਦ ਨਾਲ ਲਾਮਾ ਦੇਣਾ ਚੰਗਾ ਵਾ, ਕਿਸੇ ਨੂੰ ਮਾੜਾ ਚੰਗਾ ਬੋਲਣਾ ਨਾ, ਇੱਥੇ ਆ ਕੇ ਚੋ ਆਪਣੀ।
ਠੀਕ ਹੈ ਜੀ, ਠੀਕ ਆ,
ਤੇ ਜੇ ਮੁਰਗੀਆਂ ਕਿਸੇ ਨੇ ਖਾਣੀਆਂ ਨੇ, ਕੋਈ ਨਹੀਂ ਕਰ ਲਾਂਗੇ, ਭੈਣ ਭਰਾ ਕੋ ਫੋਨ ਲਾਵੇ, ਕੋਈ ਨਹੀਂ ਕਰ ਲਾਂਗੇ ਪਤਾ।
ਠੀਕ ਹੈ ਜੀ। ਕਰ ਲਿਓ ਵੀਰ ਨੂੰ ਫੋਨ ਤਾਂ ਵੀਡੀਓ ਕਰ ਦਿਓ ਸ਼ੇਅਰ। ਅੱਜ ਤੁਹਾਨੂੰ ਕਾਫੀ ਜਾਨਵਰ ਦਿਖਾਤੇ ਆਪਾਂ, ਮੁਰਗੇ ਮੁਰਗੀਆਂ ਚੰਗੇ ਆਂਡੇ ਦੇਣ ਦੇ ਤਕਰੀਬਨ ਕੋਲ ਹੀ ਆ।
ਨਹੀਂ ਆਂਡੇ ਦਿੰਦੀਆਂ ਪਿੰਡ ਸਾਹਿਬ, ਬਗਲਾ ਘਰਾਂ ਦੇ ਆਂਡੇ ਦਿੰਦੀਆਂ, ਪਰ ਆਪਣੇ ਘਰ ਦੇ ਧਿਆਨ ਨਹੀਂ। ਐਵੇਂ ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿਣ ਦੀ ਲੋੜ ਨਹੀਂ ਹੈ।
ਠੀਕ ਹੈ ਜੀ, ਸਹੀ ਹੈ। ਲਾ ਲਿਓ ਫੋਨ ਵੀਰ ਨੂੰ।